ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਆਪਾਂ ਵਾਤਾਵਰਨ ਪ੍ਰੇਮੀਆਂ ਬਾਰੇ। ਤੇ ਆਪਣੇ ਫੌਜੀ ਅੰਕਲ ਨੇਗੇ, ਉਹ ਵੀ ਬਹੁਤ ਬੂਟੇ ਲਾਉਂਦੇ ਹੁੰਦੇ। ਅੱਜ ਉਹਨਾਂ ਬਾਰੇ ਵੀ ਦੱਸਾਂਗੇ। ਉਹਨਾਂ ਨੇ ਵੀ ਗਲੀ ਦੇ ਵਿੱਚ ਬਹੁਤ ਬੂਟੇ ਲਾਏ ਨੇ ਤੇ ਉਹਦੇ ਬਾਰੇ ਵੀ ਗੱਲ ਕਰਾਂਗੇ। ਅੱਜ ਆਪਾਂ ਗੱਲ ਕਰਦੇ ਆਪਦੇ ਘਰੇ ਬੂਟੇ ਲਾਇਆਂ ਬਾਰੇ। ਬਾਈ ਆਪਾਂ ਆਪਦੇ ਘਰੇ ਬੂਟੇ ਲਾਏ ਜਾਮਣਾਂ ਦੇ, ਸਹਿਜਣ ਦਾ ਤੇ ਜਾਮਣ ਦਾ। ਆਪਾਂ ਆਪਦੇ ਵਿਹੜੇ ਦੇ ਮੁਤਾਬਕ ਲਾਇਆ ਵੀ ਆਪਣੇ ਬੂਟੇ ਬਚੇ ਰਹਿਣ, ਵੀ ਇੱਧਰ ਟਰੈਕਟਰ ਟਰਾਲੀ ਜਿਹੜਾ ਵੀ ਚੀਜ਼ ਆ ਲੰਘਦੀ ਹੈਗੀ। ਵੀ ਮੈਂ ਚਾਹੁੰਦਾ ਵੀ ਇੱਕ ਬੰਦਾ ਘੱਟ ਤੋਂ ਘੱਟ ਆਪਦੇ ਪਿੱਛੇ ਇੱਕ ਬੂਟਾ ਲਾਵੇ। ਜਿਵੇਂ ਹੁਣ ਅਸੀਂ ਆ, ਸਾਡੀ ਮੇਰੀ ਸੋਚ ਆ ਵੀ ਜਿੰਨੇ ਪਰਿਵਾਰ ਦੇ ਜੇ ਅਸੀਂ ਛੇ ਮੈਂਬਰਾਂ ਤਾਂ ਸਾਡੇ ਘਰੇ ਸੱਠ ਬੂਟੇ ਚਾਹੀਦੇ ਆ। ਆਪਣੇ ਲਾਏ ਵੀ ਹੋਏ ਆ। ਇੱਕ ਸਹਿਜਣ ਦਾ ਬੂਟਾ ਪਾ ਲਾਇਆ ਬਈ, ਇੱਕ ਆ ਉਰੇ ਲਾਇਆ, ਆਹ ਲਾਇਆ ਹੋਇਆ ਹੈਗਾ, ਇੱਕ ਉਧਰ ਲਾਇਆ ਵਿਹੜੇ ਦੇ ਵਿੱਚ। ਵੀ ਢੰਗ ਨਾਲ ਲਾਏ ਆਪਾਂ, ਵੀ ਟੁੱਟਣ ਭੱਜਣ ਤੋਂ ਵੀ ਆਪਾਂ ਆਪਦਾ ਪਹਿਲਾਂ ਹੀ ਦੇਖ ਕੇ ਲਾਈਏ। ਆ ਸਾਡਾ ਇੱਧਰ ਲਾਇਆ ਹੋਇਆ ਹੈਗਾ ਆਲੂ ਬੁਖਾਰਿਆਂ ਦਾ, ਉਹ ਟਾਹਲੀ ਖੜੀ ਆ। ਬਈ ਜ਼ਿਆਦਾਤਰ ਅੱਜ ਦੇ ਟਾਈਮ ਜਿਹੜਾ ਬੰਦੇ ਨੇਗੇ ਵੀਰੇ, ਕੋਈ ਵੀ ਬੰਦਾ ਫਲ ਦੀ ਇੱਛਾ ਰੱਖ ਕੇ ਲਾਉਂਦਾ ਵੀ ਆਪਾਂ ਬੂਟਾ ਵੀ ਲਾ ਲਈਏ ਤੇ ਆਪਾਂ ਨੂੰ ਫਲ ਵੀ ਦੇਵੇ। ਆਪਣੇ ਆ ਕਿੰਨੂਆਂ ਦਾ ਲਾਇਆ ਹੋਇਆ ਹੈਗਾ, ਆ ਆਪਾਂ ਦਰਖਤ ਲਾਇਆ ਲਾਲ ਫੁੱਲਾਂ ਵਾਲਾ, ਇੱਕ ਉਧਰਲੇ ਪਾਸੇ ਬੂਟਾ ਲਾਇਆ ਹੈਗਾ ਉੱਥੇ। ਵੀ ਆਪਾਂ ਤਕਰੀਬਨ ਸੋਹਣੇ ਵੀ ਲੱਗਣ, ਫਲ ਵੀ ਦੇਣ, ਆਪਾਂ ਇਸ ਹਿਸਾਬ ਨਾਲ ਲਾਇਆ। ਅੱਗੇ ਲੋਕ ਲਾਉਂਦੇ ਸੀ ਨਿੰਮ ਆ, ਹੁਣ ਨਿੰਮ ਨੂੰ ਲਾ ਕੇ ਲੋਕ ਵੱਧ ਰਾਜੀ ਖੁਸ਼ੀ ਨੇ, ਤੂਤ ਨੂੰ ਲਾ ਕੇ ਵੱਧ। ਵੀ ਆਪਾਂ ਫਲ ਦੀ ਇੱਛਾ ਰੱਖਦੇ ਆ, ਫਲ ਦੇ ਨਾਲ ਨਾਲ ਇਹ ਆਪਾਂ ਨੂੰ ਸਾਰਿਆਂ ਨਾਲੋਂ ਵੱਡੀ ਚੀਜ਼ ਦਿੰਦੇ ਆ ਆਕਸੀਜਨ, ਜਿਹੜਾ ਕਿ ਜ਼ਰੂਰੀ ਆ। ਹਾਂ ਆਪਾਂ ਉਹਨੇ ਨਿੰਮ ਲਾਈ ਆ ਬਾਈ, ਘੱਟੋ ਘੱਟ ਆਪਾਂ ਵੀਹ ਦਰਖਤ ਲਾਏ ਆਗੇ। ਆਪਣਾ ਮਤਲਬ ਇਹ ਸੀਗਾ ਵੀ ਇੱਕ ਤਾਂ ਇਹ ਸਾਰਿਆਂ ਨਾਲੋਂ ਵੱਡੀ ਗੱਲ, ਆਪਾਂ ਕੋਈ ਝੂਠ ਨਹੀਂ ਬੋਲਦੇ, ਆ ਜਾਮਣ ਆ ਬਾਈ। ਆ ਆਪਣੇ ਸਪੈਦੇ ਲਾਏ ਹੋਏ ਨੇ ਬਾਗਲੇ ਦੇ ਵਿੱਚ ਸਾਹਮਣੇ, ਉਧਰ ਹੋਰ ਵੀ ਦਰਖਤ ਨੇਗੇ ਜਿਵੇਂ ਬਦਾਮ, ਤੁਹਾਨੂੰ ਅੱਗੇ ਵੀ ਦਿਖਾਇਆ ਸੀ, ਔਲਾ ਵੀ ਇਹੋ ਜਿਹੇ। ਵੀ ਤਕਰੀਬਨ ਮੈਂ ਫਲਾਂ ਵਾਲੇ ਬੂਟੇ ਲਾਉਣਾ ਹੁੰਦਾ ਵੀ ਮੈਂ ਆਸ ਰੱਖ ਦਾਂਗਾ ਵੀ ਕੋਈ ਨਾ ਕੋਈ ਚੀਜ਼ ਆਪਾਂ ਨੂੰ ਮਿਲੂਗੀ, ਉਹ ਤੋਂ ਆਪਾਂ ਖਾਵਾਂਗੇ। ਹੁਣ ਜਿਵੇਂ ਆਹ ਬੂਟੇ ਲਾਏ ਆਪਾਂ ਸਹਿਜਣ ਦੇ, ਇੱਕ ਆਪਾਂ ਦੇਖੋ ਇੱਧਰ ਲਾਇਆ, ਵੀ ਆਪਾਂ ਜਿੰਨਾ ਕੁ ਆਪਦੀ ਬਚਤ ਕਰ ਸਕਦੇ ਸੀ ਵਿਹੜੇ ਤੋਂ ਬਚਾ ਕੇ ਲਾਏ ਆ। ਵੀ ਹਮੇਸ਼ਾ ਬੰਦਾ ਇਹ ਸੋਚਦਾ ਵੀ ਆਪਾਂ ਇਹਨਾਂ ਤੋਂ ਫਲ ਲਈਏ, ਆਪਾਂ ਨੂੰ ਆਕਸੀਜਨ ਦੇਣ। ਇਹ ਵੀਰੇ ਬਹੁਤ ਵਧੀਆ ਚੀਜ਼ ਆ। ਇਹ ਆਪਾਂ ਨੂੰ ਫ੍ਰੀ 'ਚ ਬੂਟੇ ਮਿਲੇ ਸੀ, ਪੰਚਾਇਤ ਨੇ ਵੰਡੇ ਸੀਗੇ। ਆਪਾਂ ਲਾਉਣੇ ਵੀ ਆ, ਆਪਾਂ ਹੋਰ ਵੀ ਬੂਟੇ ਖੇਤ ਵੀ ਲਾਉਣੇ ਆਂਗੇ। ਹੁਣ ਆਪਾਂ ਗੱਲ ਕਰਦੇ ਸੀ ਫੌਜੀ ਅੰਕਲ ਨੇ, ਫੌਜੀ ਅੰਕਲ ਨੇ ਆਪਾਂ ਨੂੰ ਦੱਸਿਆ ਸੀਗਾ ਵੀ ਜਿਹੜਾ ਵੀ ਤੁਹਾਡੇ ਲਵੇ ਬੀ ਬਚਦਾ ਤੁਸੀਂ ਲਾਓ। ਬੀ ਬਚਣ ਦਾ ਮਤਲਬ ਆਪਾਂ ਘਰੇ ਲਿਆ ਕੇ ਜਾਮਣ ਖਾਂਦੇ ਆ ਵੀਰੇ, ਆਲੂ ਖਾਂਦੇ ਆ, ਆਲੂ ਬੁਖਾਰਾ ਖਾਂਦੇ ਹਾਂ। ਸ਼ਹਿਰ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਦਿੱਕਤ ਆ ਕਿ ਆਪਾਂ ਘਰੇ ਨਹੀਂ ਲਾ ਸਕਦੇ।
ਵੀ ਅਗਲਾ ਕਹਿੰਦਾ ਵੀ ਜਗ੍ਹਾ ਥੋੜੀ ਆ ਗਈ, ਜਿੱਥੇ ਤੁਹਾਨੂੰ ਪਲਾਟ ਖਾਲੀ ਮਿਲਦਾ ਉੱਥੇ ਲਾਓ। ਹੁਣ ਅੰਕਲ ਨੇ ਆਪਾਂ ਨੂੰ ਕਿਹਾ ਸੀਗਾ, ਆਪਾਂ ਇਹਨਾਂ ਕੋਲ ਅੰਬਾਂ ਦੇ ਬੂਟੇ ਵੀ ਗੁਠਲੀਆਂ ਬੀਜੀਆਂ ਨੇਗੀਆਂ, ਵੀ ਜਿੰਨੇ ਕੁ ਬੀਜ ਸਕਦੇ ਸੀ, ਬਾਕੀ ਆਪਾਂ ਇੱਧਰ ਬੀਜੀਆਂ ਨੇਗੀਆਂ, ਵੀ ਇੱਕ ਦੋ ਇੱਧਰ ਚੱਲ ਪੈਣਗੀਆਂ, ਜਦੋਂ ਚੱਲ ਪਈਆਂ ਉਦੋਂ ਦਿਖਾ ਦਿਆਂਗੇ। ਮੇਨ ਮਕਸਦ ਸੀਗਾ ਵੀ ਜਿਹੜਾ ਸਾਰਿਆਂ ਨੂੰ ਵੱਡੀ ਚੀਜ਼ ਮੈਂ ਦੱਸਣੀ ਚਾਹੁੰਦਾ ਸੀ ਵੀ ਅੱਜ ਦੇ ਟਾਈਮ ਤੁਹਾਨੂੰ ਦਿਖਾ ਵੀ ਦੂੰ, ਪਿੰਡਾਂ 'ਚੋਂ ਦਰਖਤ ਸ਼ਹਿਰਾਂ 'ਚ ਤਾਂ ਹੋਣੇ ਹੋਣੇ ਸੀ, ਪਿੰਡਾਂ 'ਚੋਂ ਵੀ ਖਤਮ ਹੋ ਗਏ। ਪਹਿਲਾਂ ਤਾਂ ਵੀਰੇ ਸਾਡੇ ਪੰਜਾਬੀ ਘਰ ਖਤਮ ਹੋ ਗਏ ਪਿੰਡਾਂ 'ਚੋਂ। ਪੰਜਾਬੀ ਘਰ ਕੀ, ਜਿਨ੍ਹਾਂ ਦੇ ਨਾ ਤਾਂ ਵਿਹੜਾ ਨਾ ਮਤਲਬ ਉਸ ਹਿਸਾਬ ਨਾਲ ਤਕਨੀਕ ਨਾਲ ਮਕਾਨ ਪੈਂਦੇ ਨੇ, ਕੋਠੀ ਟਾਈਪ ਸ਼ਹਿਰਾਂ ਸ਼ਹਿਰੀਆਂ ਵਾਂਗੂ ਪੈਂਦੇ ਨੇ। ਉਹਦੇ ਨਾਲ ਸਾਰਿਆਂ ਨਾਲੋਂ ਵੱਡੀ ਗੱਲ ਕੀ, ਸਾਡੇ ਘਰਾਂ 'ਚੋਂ ਦਰਖਤ ਕਿਉਂ ਚਲੇ ਗਏ? ਹਰੇਕ ਬੁੜੀ ਕਹੂਗੀ ਵੀ ਦਰਖਤ ਨਹੀਂ ਘਰੇ ਚਾਹੀਦਾ, ਸਾਨੂੰ ਸੁੰਬਰਨਾ ਪਊਗਾ ਵੀ ਗੰਦ ਪਊਗਾ। ਐਂ ਨਹੀਂ ਦੇਖਦੇ ਵੀ ਉਹਦੀ ਛਾਂ ਦੇ ਵਿੱਚ ਆਪਾਂ ਬੈਠਾਂਗੇ ਵੀ ਠੰਡਾ ਵੀ ਰਹੂਗਾ। ਹੁਣ ਮੈਂ ਤਕਰੀਬਨ ਦੇਖਦਾ ਕਿਸੇ ਦੇ ਘਰੇ ਬਈ ਆਪਾਂ ਚਲੇ ਜਾਈਏ, ਕੋਈ ਵੀ ਬੰਦਾ ਆਪਾਂ ਨੂੰ ਦਰਖਤ ਥੱਲੇ ਨਹੀਂ ਬਹਾ ਸਕਦਾ। ਵੀ ਅੱਗੇ ਜਦੋਂ ਅੱਗੇ ਆਉਂਦੇ ਜਾਂਦੇ ਸੀਗੇ ਲੋਕ, ਤਕਰੀਬਨ ਦਰਖਤਾਂ ਥੱਲੇ ਬੈਠਦੇ ਸੀਗੇ, ਕੋਈ ਰਿਸ਼ਤੇਦਾਰ ਵੀ ਆਉਂਦਾ ਸੀ ਉਹ ਵੀ ਤਕਰੀਬਨ ਦਰਖਤ ਥੱਲੇ ਬੈਠ ਕੇ ਆਰਾਮ ਕਰਦੇ ਸੀ। ਅੱਜ ਦੇ ਟਾਈਮ ਏਸੀ ਲਾਇਆ ਹੋਇਆ, ਉਹ ਐ ਨਹੀਂ ਦੇਖਦੇ ਵੀ ਆਪਾਂ ਆਪਦੇ ਲਈ ਤਾਂ ਕਰ ਲਿਆ, ਆਪਾਂ ਆਪਦੇ ਜਾਨਵਰਾਂ ਲਈ ਕੀ ਕਰਦੇ ਹਾਂ। ਆਪਾਂ ਥੋੜਾ ਜਿਹਾ ਇੱਧਰ ਨੂੰ ਧਿਆਨ ਦਿੱਤਾ ਹੋਇਆ ਹੁਣ ਆਪਾਂ ਜਾਨਵਰਾਂ ਨੂੰ ਵੀ ਇੱਧਰ ਆਲਣੇ ਲਾਉਣੇ ਆ ਬਾਈ। ਇਹ ਚੀਜ਼ਾਂ ਦੱਸਦੇ ਸੀ ਵੀ ਆਪਾਂ ਕੁਦਰਤ ਨਾਲ ਖਿਲਵਾੜ ਨਾ ਕਰੀਏ, ਕੁਦਰਤ ਦੇ ਨਾਲ ਰਹੀਏ। ਜਿਹੜੀ ਕੁਦਰਤ ਆ ਉਹ ਤੁਹਾਨੂੰ ਸਾਰਾ ਕੁਝ ਦਊਗੀ, ਤੁਸੀਂ ਐਟੋਮੈਟਿਕ ਹੀ ਸਿੱਖੋਗੇ ਬਾਈ ਇਹ ਚੀਜ਼ਾਂ ਵੀ ਆਪਾਂ ਨੂੰ ਫਾਇਦਾ ਕੀ ਦਿੰਦੀਆਂ ਨੇਗੀਆਂ। ਮੇਰਾ ਮੰਨਣਾ ਇਹ ਆ ਵੀ ਮੈਂ ਜਦੋਂ ਦਾ ਦਰਖਤ ਲਾਉਣ ਲੱਗਿਆ ਵੀ ਮੈਨੂੰ ਵਾਧਾ ਹੀ ਹੋਇਆ ਬਾਈ। ਘੱਟੋ ਘੱਟ ਆਪਾਂ ਅੱਜ ਤੱਕ ਹਜ਼ਾਰ ਦਰਖਤ ਲਾ ਚੁੱਕੇ, ਵੀ ਕੋਈ ਵੱਡੀ ਗੱਲ ਨਹੀਂ। ਮੈਂ ਸੌ ਦੋ ਸੌ ਬੂਟਾ ਤਾਂ ਫਲਾਂ ਵਾਲਾ ਲਾ ਚੁੱਕਿਆ ਹੂੰ, ਦੋ ਢਾਈ ਸੌ ਸਪੈਦਾ ਲਾਇਆ ਹੋਊ ਆਪਣਾ, ਜਿਵੇਂ ਇੱਥੇ ਲਾਏ ਹੋਇਆ ਪੰਜਾਹ ਸੱਠ ਸਪੈਦੇ ਹੋਰ ਕਿਤੇ ਲਾਏ ਹੋਇਆ, ਐਂ ਤਕਰੀਬਨ ਮੈਂ ਲਾਉਣਾ ਰਹਿਣਾ ਆਏ ਸਾਲ। ਇਹ ਮੈਂ ਸ਼ੁਰੂਆਤ ਕਰੀ ਸੀ ਕੇਰਾਂ ਸੀ ਪਤੰਗਾਂ ਡੋਰਾਂ ਦਾ ਕੰਮ ਕਰਿਆ ਸੀ ਡਾਕਟਰ ਨਾਲ, ਮਣੀ ਨਾਲ। ਉਸ ਸਾਲ ਮੈਂ ਪਹਿਲੇ ਸਾਲ ਫਲਾਂ ਦੇ ਬੂਟੇ ਲਾਏ ਸੀ ਬਈ। ਹੁਣ ਮੈਂ ਲਾਉਣਾ ਰਹਿਣਾ। ਐਤਕੀ ਆਪਣੇ ਘੱਟੋ ਘੱਟ ਵੀਹ ਬੂਟੇ ਨਿੰਬੂਆਂ ਦੇ ਆ। ਜੇ ਆਪਾਂ ਸਕੰਜਮੀ ਲੈ ਕੇ ਪੀਣੀ ਹੋਵੇ ਬਹੁਤ ਔਖੀ ਲੱਗਦੀ ਆ। ਹੁਣ ਤਕਰੀਬਨ ਸਾਡੇ ਘਰੇ ਨਿੰਬੂ ਲੱਗਦਿਆਂ ਕਰਕੇ ਹੁਣ ਅਸੀਂ ਕਦੇ ਗੌਲੇ ਹੀ ਨਹੀਂ। ਮੈਨੂੰ ਲੱਗਦਾ ਘੱਟੋ ਘੱਟ ਅਸੀਂ ਅੱਧਾ ਕਿਲੋ ਨਿੰਬੂ ਡੇਲੀ ਦੇ ਸਕੰਜਮੀ 'ਚ ਖਰਾਬ ਕਰ ਦਿੰਦੇ ਹਾਂ, ਨਹੀਂ ਅਗਲਾ ਦੋ ਮਸਾਂ ਪਾਉਂਦਾ ਹੁੰਦਾ। ਇਹੀ ਚੀਜ਼ਾਂ ਨੇ ਭਾਵੇਂ ਬਾਈ ਤੁਸੀਂ ਕਿਸੇ ਚੀਜ਼ ਤੋਂ ਆਸ ਰੱਖ ਕੇ ਲਾਉਨੇ ਹੋ, ਬੂਟੇ ਜ਼ਰੂਰ ਲਾਓ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਫੌਜੀ ਅੰਕਲ ਦੀ, ਉਹਨੇ ਤਕਰੀਬਨ ਸਾਰੀ ਗਲੀ ਦੇ ਵਿੱਚ ਬੂਟੇ ਲਵਾ ਦੇ। ਅਗਲਾ ਕਹਿੰਦਾ ਜੇ ਘਰੇ ਨਹੀਂ ਲਾ ਸਕਦੇ ਤੁਸੀਂ ਬਾਹਰ ਤਾਂ ਲਾ ਸਕਦੇ ਹੋ, ਵੱਡਾ ਨਹੀਂ ਲਾ ਸਕਦੇ ਛੋਟਾ ਤਾਂ ਲਾ ਸਕਦੇ ਹੋ। ਤਕਰੀਬਨ ਹਰੇਕ ਬੰਦੇ ਨੂੰ ਇੱਕ ਬੂਟਾ ਲਾਉਣਾ ਜ਼ਰੂਰੀ ਆ। ਅੱਜ ਉਹ ਗਲੀ ਦੇ ਦਰਸ਼ਨ ਵੀ ਕਰਵਾਉਂਗਾ, ਰਾਧਾ ਸੁਆਮੀ ਗਲੀ ਦੇ ਵਿੱਚ ਆ ਵੀਰੇ।